ਹਲੋ, ਬੜਾ ਸਤਿਕਾਰਯੋਗ ਨਾਮ ਹੈ, ਮੈਂ ਲੈਣਾ ਨਹੀਂ ਚਾਹੁੰਦਾ। ਹੋਰ ਨਵੀਂ ਚੀਜ਼ ਲਓ, ਸਾਈਡ ਦਿਓ, ਸਾਈਡ ਦਿਓ, ਸਾਈਡ ਦਿਓ, ਸਾਈਡ ਦਿਓ। ਮਾਨਯੋਗ ਮੇਰੀ ਜਿੰਨੀ ਪੁਲਿਸ ਖੜੀ ਹੈ, ਸਤਿਕਾਰਯੋਗ ਤੁਹਾਡੇ ਸਾਰੇ ਦੇ ਆਦਰਨੀय ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜੀ ਹੈ, ਜਿਹੜੇ ਬਹੁਤ ਇਮਾਨਦਾਰ, ਜਿਨ੍ਹਾਂ ਤੇ ਮੈਂ ਬਹੁਤ ਵਿਸ਼ਵਾਸ ਕਰਦਾ ਹਾਂ। ਕਹਿੰਦਾ ਮੇਰੇ ਸਿਲੰਡਰ ਜਿਹੜੇ ਮੈਂ ਵੇਚਦਾ ਹੈ, ਉਹ ਡੀਜੀਪੀ ਨੂੰ ਵੀ ਪਤਾ ਹੈ। ਕਹਿੰਦਾ ਡੀਜੀਪੀ ਨੂੰ ਪਤਾ ਹੈ ਕਿ ਸੋਨੂੰ ਸਿਲੰਡਰ ਵੇਚਦਾ ਹੈ। ਕਹਿੰਦਾ ਸੋਨੂੰ ਸਿਲੰਡਰ ਵੇਚਦਾ ਹੈ, ਇਹ ਡੀਜੀਪੀ ਨੂੰ ਵੀ ਪਤਾ ਹੈ। ਦੇਖੋ, ਇਹ ਹੁਣ ਮੈਨੂੰ ਭਗਵੰਤ ਮਾਨ ਜੀ ਜਵਾਬ ਦਿਓ ਕਿ ਉਹ ਡੀਜੀਪੀ ਨੂੰ ਵੀ ਚੈਲੰਜ ਕਰਦਾ, ਉਹ ਐਸਐਚਓ ਨੂੰ ਵੀ ਕਰਦਾ, ਉਹ ਪੰਜਾਬ ਦੀ ਪੁਲਿਸ ਨੂੰ ਵੀ ਚੈਲੰਜ ਕਰਦਾ, ਉਹ ਇਲਾਕੇ ਦੇ ਪੂਰਵ ਐਮਐਲਏ ਨੂੰ ਵੀ ਕਹਿੰਦਾ ਕਿ ਸਾਰੇ ਖਰੀਦ ਲਏ ਮੈਂ। ਆਜੋ ਡਿਪਟੀ ਸਾਹਿਬ, ਇੱਕ ਪੱਚੀ ਛੇ ਦੋ ਹਜ਼ਾਰ ਪੱਚੀ ਛੇ ਦੋ ਹਜ਼ਾਰ ਪੱਚੀ ਨੂੰ ਬਸਤੀ ਬਾਬਾ ਖੇਲ ਇੱਕ ਕੰਪਲੇਂਟ ਹੋ ਕਿ ਜਿਨ੍ਹਾਂ ਨੇ ਹਮੇਸ਼ਾ ਮੈਂ ਜਦੋਂ ਬੋਲਦਾ ਸੀ, ਇਹ ਕਹਿੰਦੇ ਸ਼ਾਇਦ ਕਿਸੇ ਨਾ ਕਿਸੇ ਝੂਠ ਬੋਲਦਾ ਹੈ। ਡਿਪਟੀ ਸਾਹਿਬ, ਐਸਪੀ ਸਾਹਿਬ, ਜਲੰਧਰ ਦੇ ਕਮਿਸ਼ਨਰ ਮਾਨਯੋਗ, ਸਾਡੀ ਵੱਡੀ ਭੈਣ, ਪੰਜਾਬ ਦੇ ਡੀਜੀਪੀ ਸਾਹਿਬ, ਮੈਂ ਇਸ ਇਲਾਕੇ ਦੇ ਮੰਤਰੀ ਦੀ ਪੀਏ ਦੀ ਰਿਕਾਰਡਿੰਗ ਦੇਣ ਜਾ ਰਿਹਾ ਹਾਂ। ਇਸ ਇਲਾਕੇ ਦਾ ਮੰਤਰੀ ਜਿਹੜਾ ਚੋਰ ਕਰਪਟ ਬੰਦਾ, ਜਿਹੜਾ ਕਹਿ ਰਿਹਾ ਕਿ ਜਿਹੜਾ ਤੀਜਾ ਮੰਤਰੀ ਦਾ ਪੁੱਤਰ ਨਵਾਂ ਬਣਿਆ ਹੈ, ਉਹਦੇ ਕੋਲ ਦੋ ਲੱਖ ਰੁਪਏ ਮਹੀਨਾ ਮੈਂ ਲੈਣ ਜਾਣਾ ਹੈ। ਮੈਂ ਆਡੀਓ ਦੇਣ ਜਾ ਰਿਹਾ। ਉਹ ਕਹਿੰਦਾ ਕਿ ਜਿਹੜੇ ਕੋਲ ਸ਼ਰਾਬ ਮਾਫੀਆ ਜਿੱਤੇ ਹੋਰ ਸ਼ਰਾਬ ਦੇ ਪਰਚੇ ਆ, ਮੈਂ ਕਿਸੇ ਦਾ ਨਾਮ ਨਹੀਂ ਲੈਣਾ। ਕਹਿੰਦਾ ਤਿੰਨ ਲੱਖ ਮਹੀਨਾ ਉਹ ਵੱਡੇ ਬਾਊ ਜੀ ਨੂੰ ਭੇਜਦਾ ਹੈ, ਜਿਹੜਾ ਏ ਡਬਲ ਬੀ। ਇਹ ਸਾਰੀ ਜਿਹੜੀ ਰਿਕਾਰਡਿੰਗ ਹੈ, ਮੈਂ ਇੱਕ ਇੱਕ ਚੀਜ਼ ਦਾ ਐਵੀਡੈਂਸ ਰੱਖੇ ਸੀ ਕਿ ਜਦੋਂ ਸਮਾਂ ਆਏਗਾ, ਜਦੋਂ ਵਕਤ ਆਏਗਾ, ਮੈਂ ਜ਼ਰੂਰ ਜਨਤਾ 'ਚ ਲੈ ਕੇ ਜਾਵਾਂਗਾ। ਡਿਪਟੀ ਸਾਹਿਬ, ਐਸਪੀ ਸਾਹਿਬ, ਮੇਰੇ ਸਤਿਕਾਰਯੋਗ ਹੋ ਤੁਸੀਂ, ਮੇਰੇ ਵੱਡੇ ਭਰਾ ਹੋ, ਤੁਹਾਡਾ ਮੇਰਾ ਕੋਈ ਗਿਲਾ ਨਹੀਂ ਹੈ। ਮੈਂ ਅੱਜ ਪੰਦਰਾਂ ਮਹੀਨੇ ਤੋਂ ਸਿਲੰਡਰ ਦੇ ਘਰੋਂ ਰਿਕਵਰੀ ਕੀਤਾ ਹੈ। ਪਹਿਲਾਂ ਮੇਰਾ ਪਹਿਲਾ ਐਵੀਡੈਂਸ ਲਓ।
ਯਾਰ, ਪਿੱਛੇ ਹੋ ਜਾਓ ਥੋੜਾ ਥੋੜਾ।
ਇਹ ਚੋਰ ਆਏਗਾ ਸਿਲੰਡਰ ਲੈ ਕੇ। ਬੈਠ ਜਾਓ, ਪਿੱਛੇ ਚਲੇ ਜਾਓ, ਪਿੱਛੇ ਚਲੇ ਜਾਓ, ਪਿੱਛੇ ਚਲੇ ਜਾਓ। ਇਹ ਸਾਰੀ ਵੀਡੀਓ ਮੈਂ ਮੀਡੀਆ ਦੇ ਮਾਧਿਅਮ ਨਾਲ ਪਾਉਂਗਾ ਤੁਹਾਨੂੰ। ਮੈਂ ਉੱਤੇ ਕਰ ਦਿੰਦਾ, ਵੇਟ ਕਰ।
ਇੱਥੇ ਠੀਕ ਹੈ Sheetal ਜੀ, ਇੱਥੇ ਠੀਕ ਹੈ।
ਇਹ ਸੋਨੂ ਦੀ ਦੁਕਾਨ ਹੈ ਔਰ ਤੀਜੇ ਪੁੱਤਰ ਦੀ। ਇਹ ਸਿਲੰਡਰ ਵਾਲੀ ਦੁਕਾਨ ਹੈ। ਇਹ ਸਿਲੰਡਰ ਪਿਆ ਬਾਹਰ, ਜਿਹੜਾ ਬਸਤੀ ਬਾਬਾ ਕੱਚ ਮੰਤਰੀ ਦਾ ਤੀਜਾ ਪੁੱਤਰ ਹੈ। ਕਿੰਨੇ ਮਿੰਟ ਤੇ ਦੇਖਿਆ ਆਣਾ? ਕਿੰਨੇ ਮਿੰਟ ਤੇ ਆਣਾ ਉਹਨੇ?
ਇਹ ਅਠਾਰਾਂ ਤਰੀਕ ਨੌਵਾਂ ਮਹੀਨਾ, ਇਹ ਆ ਗਿਆ ਸਿਲੰਡਰ ਵੇਚਣ। ਇਹ ਚੋਰ ਆ ਗਿਆ ਸਿਲੰਡਰ ਵੇਚਣ। ਇਹ ਕਹਿੰਦੇ ਘਰੋਂ ਰਿਕਵਰੀ ਕੀਤੀ ਉਹਦੇ ਘਰੋਂ। ਇਹ ਚੱਕਰ ਹੋਏ, ਇਹ ਚੋਰ ਸਿਲੰਡਰ ਲੈ ਕੇ ਆ ਗਿਆ ਜੀ। ਹੈਲੋ ਮਾਨਯੋਗ ਵੱਡੇ ਭਾਈ ਚੌਧਰੀ ਸਾਹਿਬ, ਹੈਲੋ, ਕੱਲ੍ਹ ਦੀ ਵੀਡੀਓ। ਹੈਲੋ, ਸਿਲੰਡਰ ਲੈ ਕੇ ਆ ਗਿਆ ਜੀ। ਕਰੋ ਪਲੇ। ਲੋ ਜੀ, ਇਹ ਚੋਰ ਆ ਗਿਆ ਜੀ, ਚੌਦਾਂ ਸੌ ਰੁਪਏ ਲੈ ਕੇ ਡਰੱਗ ਦੀ ਪੂੜੀ ਲੈ ਗਿਆ ਕੱਲ। ਤੁਹਾਡੇ ਐਸਐਚਓ ਕਹਿ ਰਹੇ ਕਿ ਇਹ ਸਿਲੰਡਰ ਚੋਰ ਨੇ ਘਰੋਂ ਰਿਕਵਰੀ ਕੀਤਾ ਹੈ। ਚਲੋ ਜੀ, ਧੰਨਵਾਦ ਤੁਹਾਡਾ। ਨਹੀਂ ਕੀਤਾ ਗਿਆ, ਪੁਲਿਸ ਕੋ ਪਰਚਾ ਦਰਜ ਨਹੀਂ ਕੀਤਾ ਗਿਆ। ਇੱਕ ਮਹੀਨਾ ਹੋ ਗਿਆ। ਇਹ ਪੂਰੇ ਮੁਹੱਲੇ ਨੇ ਸਾਈਨ ਕਰਕੇ ਦਿੱਤੇ ਆ। ਇਹ ਇਹਨਾਂ ਕੋਲ ਜਵਾਬ ਤੁਸੀਂ ਪੁੱਛੋਗੇ, ਇਹ ਮੈਨੂੰ ਤਾਂ ਦੇ ਨਹੀਂ ਰਹੇ, ਕਿਉਂਕਿ ਮੰਤਰੀ ਦੇ ਦਬਾਅ ਇੰਨਾ ਹੈ, ਪ੍ਰੈਸ਼ਰ ਇੰਨਾ ਹੈ। ਅੱਗੇ ਆ ਜਾਓ। ਲੋ ਜੀ, ਇਹ ਕਹਿੰਦੇ ਉਹ ਸਿਲੰਡਰ ਨਹੀਂ ਭਰਦਾ। ਐਵੀਡੈਂਸ ਕਿੱਥੋਂ ਲੈ ਕੇ ਦੇਵਾਂ? ਲੋ ਜੀ, ਉਹਦੀ ਦੁਕਾਨ ਦੀ ਵੀਡੀਓ, ਸਿਲੰਡਰ ਭਰਾ ਰਿਹਾ, ਬੱਚੇ ਲਾਣ ਲਗਾਏ। ਪੱਚੀ ਸਿਲੰਡਰ ਪਏ ਉਹਦੀ ਦੁਕਾਨ ਦੇ ਉੱਤੇ, ਪੱਚੀ ਸਿਲੰਡਰ, ਜਿਹਦੇ ਨਾਲ ਪੂਰਾ ਇਲਾਕਾ ਉੱਠ ਸਕਦਾ ਹੈ, ਪੂਰਾ ਇਲਾਕਾ ਬਲਾਸਟ ਹੋ ਸਕਦਾ ਹੈ। ਇਹ ਜਿਹੜਾ ਸਿਲੰਡਰ ਹੈ, ਇਹ ਮੰਤਰੀ ਦਾ ਤੀਜਾ ਪੁੱਤ ਭਰ ਰਿਹਾ। ਫੜ ਕੇ ਖੜਾ ਹੋ, ਦਿਖਾਵਾਂ।
ਉਦਾਂ ਹੀ, ਉਦਾਂ ਹੀ।
ਇੱਥੇ ਨੀਚੇ ਨੀਚੇ ਦੋਨੋਂ ਦੋਨੋਂ ਦੋਨੋਂ।
ਐਦਾਂ ਹੀ ਰਹਿਣ ਦੋ ਬਾਈ।
ਛੋਟੇ ਛੋਟੇ ਬੱਚੇ, ਬਾਰਾਂ ਬਾਰਾਂ ਸਾਲ, ਥੱਲੇ ਫੜਿਆ।
ਕੀ ਯਾਰ!
ਬਾਰਾਂ ਬਾਰਾਂ ਸਾਲ ਦੇ ਬੱਚੇ ਜਿਹੜੇ ਸਿਲੰਡਰ ਭਰ ਰਹੇ ਆ। ਇਹ ਦੇਖੋ ਜੀ, ਸਿਲੰਡਰ ਭਰੇ ਜਾ ਰਹੇ। ਇਹ ਡੀਐਸਪੀ ਸਾਹਿਬ, ਐਸਪੀ ਸਾਹਿਬ, ਇਹ ਦੇਖ ਲਓ। ਇਹ ਜਲੰਧਰ ਵਿੱਚ ਲੋਕਾਂ ਦੇ ਬੱਚੇ ਮਰਨੇ। ਇਹ ਦੁਬਾਰਾ ਫੇਰ ਹੁਸ਼ਿਆਰਪੁਰ ਵਾਲਾ ਕਾਂਡ ਹੋਣਾ ਹੈ। ਇਹ ਸਿਲੰਡਰ ਦੀ ਏਜੰਸੀ ਹੈ।
ਭਾਈ ਰੋਕ।
ਇਹ ਮੰਤਰੀ ਦੇ ਮੁੰਡੇ ਕੋਲ ਸਿਲੰਡਰ ਦੀ ਏਜੰਸੀ ਹੈ ਕਿ ਜਿਹੜੀ ਪੰਜ ਦਿਨ ਪਹਿਲਾਂ ਸਿਲੰਡਰ ਭਰ ਰਿਹਾ। ਮੈਂ ਤਰੀਕ ਬਾਈ ਤਰੀਕ ਐਵੀਡੈਂਸ ਦਊਂਗਾ। ਸਿਲੰਡਰ ਦੇਖ ਰਹੇ ਹੋ? ਮੇਰੇ ਪੱਤਰਕਾਰ ਨੂੰ ਸਿਲੰਡਰ ਦਿਖਾਈ ਦੇ ਰਹੇ ਹੈ?
ਜੀ ਜੀ ਜੀ।
ਇਹ ਕਿਹੜੀ ਏਜੰਸੀ ਹੈ? ਇੱਕ ਬਾਰਾਂ ਦਸ ਦਸ ਸਾਲ ਦੇ ਬੱਚੇ, ਬਾਰਾਂ ਬਾਰਾਂ ਸਾਲ ਦੇ ਬੱਚੇ ਜਿਨ੍ਹਾਂ ਦੇ ਕੋਲੋਂ ਸਿਲੰਡਰ, ਉਹ ਗੈਸ ਦੀ ਜਿਹੜੀ ਦੂਸਰੇ ਸਿਲੰਡਰ ਗੈਸ ਭਰ ਰਹੇ ਆ।
ਇੱਧਰ ਕਰੋ, ਇੱਧਰ ਕਰੋ।
ਅੱਗੇ ਆ ਜਾਓ। ਜਿਨ੍ਹਾਂ ਨੂੰ ਮੈਂ ਢਾਈ ਮਹੀਨੇ ਪਹਿਲੇ ਵੀਡੀਓ ਪਾਈ, ਉਹਦਾ ਮੈਂ ਐਵੀਡੈਂਸ ਦੇਣ ਜਾ ਰਿਹਾ। ਢਾਈ ਮਹੀਨੇ ਪਹਿਲੇ ਮੈਂ ਵੀਡੀਓ ਪਾਈ, ਇੱਕ ਬੰਦਾ ਅੱਸੀ ਸਿਲੰਡਰ ਆਪਣੇ ਘਰ ਦੇ ਗੋਡਾਊਨ 'ਚ ਭਰ ਰਿਹਾ, ਨਕਲੀ ਅੱਸੀ ਸਿਲੰਡਰ। ਉਹ ਬੰਦਾ ਕੌਣ ਹੈ? ਇਸ ਇਲਾਕੇ ਦੇ ਮੰਤਰੀ ਦਾ ਤੀਜਾ ਪੁੱਤਰ, ਤੀਜਾ ਪੁੱਤਰ ਅੱਸੀ ਸਿਲੰਡਰ ਭਰ ਰਿਹਾ, ਜਿਹਦੀ ਵੀਡੀਓ ਮੇਰਾ ਜੋ ਹੱਕ ਬਣਦਾ ਸੀ, ਮੈਂ ਇਸ ਇਲਾਕੇ ਦੇ ਐਸਪੀ ਸਾਹਿਬ ਨੂੰ ਭੇਜੀ, ਮੈਂ ਜਲੰਧਰ ਦੇ ਸੀਪੀ ਨੂੰ ਭੇਜੀ। ਅੱਜ ਢਾਈ ਮਹੀਨੇ ਬਾਅਦ ਕੋਈ ਕਾਰਵਾਈ ਨਹੀਂ। ਢਾਈ ਮਹੀਨੇ ਬਾਅਦ ਕੋਈ ਕਾਰਵਾਈ ਨਹੀਂ। ਜੇ ਕਿਤੇ ਸੋਸ਼ਲ ਮੀਡੀਆ 'ਚ ਵੀਡੀਓ ਪਈ ਸੀ, ਪੰਦਰਾਂ ਦਿਨਾਂ ਬਾਅਦ ਉਹ ਵੀਡੀਓ ਡਿਲੀਟ ਹੋ ਗਈ, ਪਰ ਤੁਹਾਡਾ ਆਸ਼ੀਰਵਾਦ ਸੀ, ਮੇਰੇ ਕੋਲ ਸਕਰੀਨ ਰਿਕਾਰਡਿੰਗ ਪਈ ਸੀ। ਮੈਂ ਐਵੀਡੈਂਸ ਇਕੱਠੇ ਕਰਦਾ, ਐਵੀਡੈਂਸ ਇਕੱਠੇ ਕਰਨਾ ਮੇਰਾ ਕੰਮ ਹੈ, ਕਿਉਂਕਿ ਮੇਰੀ ਪਾਰਟੀ ਦੀ ਜਿਹੜੀ ਵਿਚਾਰਧਾਰਾ ਹੈ, ਉਹ ਚੋਰ ਉਚੱਕਿਆਂ ਵਾਲੀ ਨਹੀਂ। ਲੋਕਾਂ ਦੇ ਬੱਚੇ ਬਚਾਉਣਾ ਚਾਹੁੰਦਾ ਮੈਂ। ਅੱਜ ਮੇਰੇ ਹਲਕੇ ਦੇ ਵਿੱਚ ਵੀ ਜੇ ਹੁਸ਼ਿਆਰਪੁਰ ਵਾਲਾ ਕਾਂਡ ਹੋ ਜਾਏਗਾ, ਇਹ ਖੁਦ ਜ਼ਿੰਮੇਵਾਰ ਹੈ। ਅੱਸੀ ਸਿਲੰਡਰ ਜਿਹਦੇ ਘਰ ਦੇ ਵਿੱਚ ਨਕਲੀ ਭਰੇ।
ਜਾਣ, ਜਿਹਦੀ ਦੁਕਾਨ ਤੇ ਸ਼ਰੇਆਮ ਸਿਲੰਡਰ ਭਰੇ ਜਾਣ, ਇਹ ਪੁਲਿਸ ਜਵਾਬ ਦੇਗੀ ਮੈਨੂੰ ਕਿ ਜੇ ਮੇਰੇ ਮਾਂ ਬਾਪ, ਮੇਰੇ ਬੱਚੇ ਉਸ ਜ਼ਹਿਰੀਲੀ ਗੈਸ ਦੇ ਨਾਲ ਜਾਂ ਉੱਥੇ ਕਿਸੇ ਤਰੀਕੇ ਦਾ ਕੋਈ ਬਲਾਸਟ ਹੋ ਜਾਵੇ, ਕੌਣ ਜ਼ਿੰਮੇਵਾਰ ਹੈ? ਇਹ ਮੀਡੀਆ ਦੀ ਮੈਂ ਮਦਦ ਮੰਗਣ ਆਇਆ। ਮੇਰੇ ਹੱਥ ਖੜੇ ਹੋ ਗਏ, ਮੇਰੇ ਕੋਲੋਂ ਜਵਾਬ ਨਹੀਂ ਸੀ ਕਿਸੇ ਗੱਲ ਦਾ ਵੀ, ਕਿਸੇ ਗੱਲ ਦਾ ਵੀ। ਅੱਜ ਮੈਨੂੰ ਮਜਬੂਰੀ ਦੇ ਨਾਲ ਸੜਕਾਂ ਤੇ ਉਤਰਨਾ ਪਿਆ। ਮੈਂ ਤੁਹਾਨੂੰ ਜਿੰਨੀਆਂ ਗੱਲਾਂ ਕਹੀਆਂ, ਇੱਕ ਇੱਕ ਚੀਜ਼ ਦਾ ਐਵੀਡੈਂਸ ਦੱਸਣ ਜਾ ਰਿਹਾ। ਕਿਹੜਾ ਮੈਂ ਚੱਲ ਜਾਣਾ ਜੀ? ਹੈਲੋ, ਸਾਈਡ ਦੇ ਦਿਓ। ਹੈਲੋ। ਇਹ ਡੀਐਸਪੀ ਗੁੰਡਾ ਹੈ, ਇਹ ਡੀਐਸਪੀ ਬਦਮਾਸ਼ ਹੈ। ਅੱਜ ਉਹਦੀ ਪੁਲਿਸ ਸਪੋਰਟ ਕਰ ਰਹੀ ਹੈ। ਉਹਦੀ ਵੀ ਆਡੀਓ ਸੁਣਾ ਕੇ ਜਾਵਾਂਗਾ, ਉਹਦੀ ਵੀਡੀਓ ਦੱਸ ਕੇ ਜਾਵਾਂਗਾ। ਇਹ ਉਹ ਸ਼ਰਾਬ ਵੇਚਣ ਵਾਲਾ ਬੰਦਾ ਜਿਹੜਾ ਕਹਿੰਦਾ ਹੈ ਕਿ ਮੈਂ ਮੰਤਰੀ ਦਾ ਤੀਜਾ ਪੁੱਤਰ। ਅੱਜ ਜਦੋਂ ਤੁਹਾਡੇ ਮੁਲਾਜ਼ਮ ਜਾਂਦੇ ਆ, ਅੱਜ ਮੇਰੀ ਵੀਡੀਓ ਤੋਂ ਬਾਅਦ ਕਈ ਮੁਲਾਜ਼ਮਾਂ ਦੀ ਬਦਲੀ ਹੋ ਜਾਣੀ ਹੈ, ਅੱਜ ਕਈ ਮੁਲਾਜ਼ਮਾਂ ਦੇ ਪਰਚੇ ਹੋ ਜਾਣੇ ਆ। ਜਿਹੜੀ ਮੈਂ ਵੀਡੀਓ ਕੱਢਣ ਜਾ ਰਿਹਾ ਹਾਂ, ਇਹ ਉਹ ਮੰਤਰੀ ਦਾ ਤੀਜਾ ਪੁੱਤਰ ਜਿਹੜਾ ਹੰਕਾਰ ਤੇ ਫਿਰਦਾ ਹੈ, ਉਹ ਕੀ ਕਰਦਾ ਹੈ? ਹਰ ਬੰਦਾ ਗਲਤ ਕੰਮ ਕਰ ਸਕਦਾ ਹੈ। ਕੱਲ ਨੂੰ ਕਿਤੇ ਮੇਰਾ ਨਾਮ ਵੀ ਆ ਸਕਦਾ ਹੈ, ਕੱਲ ਨੂੰ ਕਿਤੇ ਮੇਰਾ ਵੀ ਕੋਈ ਬੱਚਾ ਵੀ ਕਰ ਸਕਦਾ ਹੈ, ਮੈਂ ਗਰੰਟੀ ਨਹੀਂ ਲੈ ਸਕਦਾ। ਪਰ ਪੰਜਾਬ ਦੀ ਪੁਲਿਸ, ਉਹ ਇਮਾਨਦਾਰ ਪੁਲਿਸ ਜਿਹਨੇ ਇਸ ਪੰਜਾਬ ਤੋਂ ਆਤੰਕਵਾਦ ਖਤਮ ਕੀਤਾ, ਗੁੰਡਾ ਰਾਜ ਖਤਮ ਕੀਤਾ, ਅੱਜ ਉਸ ਪੰਜਾਬ ਦੀ ਪੁਲਿਸ ਦੇ ਉੱਤੇ ਕਈ ਕਾਲੀਆਂ ਭੇਟਾਂ ਹੋ ਸਕਦੀਆਂ। ਸਾਰੀ ਪੁਲਿਸ ਨਹੀਂ ਗਲਤ ਜਿੰਨੀ ਖੜੀ ਹੈ, ਕੋਈ ਬੰਦਾ ਵਿੱਚ ਬੇਈਮਾਨ ਹੋ ਸਕਦਾ ਹੈ। ਇਹ ਉਹ ਇਸ ਇਲਾਕੇ ਦੇ ਮਾਨਯੋਗ ਮੰਤਰੀ ਮਹਿੰਦਰ ਭਗਤ ਜੀ, ਤੁਸੀਂ ਮੇਰੇ ਸਤਿਕਾਰਯੋਗ ਹੋ, ਮੇਰੇ ਪਿਤਾ ਤੁੱਲੇ ਹੋ। ਉਮਰ ਤੋਂ ਸਿਲੰਡਰ ਅਠਾਰਾਂ ਤਰੀਕ ਸਵੇਰੇ ਸਾਢੇ ਅੱਠ ਵਜੇ ਸੋਨੂੰ ਸਿਲੰਡਰ ਵਾਲਾ ਦਾ ਨਾਮ ਮੈਂ ਲੈਣਾ ਨਹੀਂ ਚਾਹੁੰਦਾ। ਉਹ ਕਹਿੰਦਾ ਮੈਂ ਮੰਤਰੀ ਦਾ ਤੀਜਾ ਪੁੱਤਰ ਹਾਂ। ਤੀਜਾ ਪੁੱਤਰ ਇਸ ਇਲਾਕੇ ਦੇ ਮੰਤਰੀ ਦਾ, ਜਿਹੜਾ ਕਹਿੰਦਾ ਮੇਰਾ ਦਾਦਾ, ਜਿਹਦਾ ਨਾਮ ਬਹੁਤ ਪਵਿੱਤਰ ਹੈ, ਜਿਹਦੀ ਮੈਂ ਇੱਜ਼ਤ ਕਰਦਾ ਹਾਂ, ਮੇਰੇ ਰਾਜਨੀਤਿਕ ਗੁਣ ਦੇ ਵਿੱਚ ਵੀ ਅਗਰ ਇੱਥੇ ਖੜਾ ਹੈ, ਉਸ ਪਰਮਾਤਮਾ ਉਹਦੀ ਉਮਰ ਲੰਬੀ ਕਰੇ। ਆਦਰਨੀय ਭਗਤ ਚੁੰਨੀ ਲਾਲ, ਜਿਹਨੂੰ ਉਹ ਕਹਿ ਰਿਹਾ ਕਿ ਮੇਰਾ ਦਾਦਾ ਹੈ, ਉਹ ਨਸ਼ਾ ਵੇਚਣ ਵਾਲਾ। ਜਿਹੜੇ ਐਸਪੀ ਸਾਹਿਬ ਨੂੰ ਸੁਣਦੇ ਹੋਣ, ਜੇ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਮੈਂ ਤੁਹਾਡੀ ਬਹੁਤ ਇੱਜ਼ਤ ਕਰਦਾ ਹਾਂ। ਤੁਹਾਨੂੰ ਪੰਜਾਬੀਆਂ ਨੇ ਇੱਕ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾਇਆ, ਉਹਦੇ ਵਿੱਚ ਮੇਰਾ ਵੀ ਯੋਗਦਾਨ ਹੈ, ਇਹਨਾਂ ਲੋਕਾਂ ਦਾ ਵੀ ਯੋਗਦਾਨ ਹੈ। ਪਰ ਅੱਜ ਕਿੰਨੀ ਸ਼ਰਮ ਸ਼ਾਇਦ ਤੁਹਾਨੂੰ ਉਹ ਚੀਜ਼ਾਂ ਦਿਖਾਵਾਂਗਾ ਕਿ ਮੇਰੀ ਪੰਜਾਬ ਪੁਲਿਸ ਦਾ ਇੱਕ ਐਸਾ ਨਲਾਇਕ ਬੱਚਾ ਮੇਰੀ ਪੰਜਾਬ ਪੁਲਿਸ ਦੀ ਕੀ ਇੱਜ਼ਤ ਲੋੜ ਰਿਹਾ ਹੈ।
ਇਹਦੇ ਵਿੱਚ ਵੈਸਟ ਤੋਂ ਬੀਜੇਪੀ ਦਾ ਕਾਰਜਕਰਤਾ ਸੀਗਾ, ਜਿਹਦੇ ਵਿੱਚ ਅ, sheetal angural ਜੀ ਜਿਹੜੇ ਬੀਜੇਪੀ ਦੇ ਲੀਡਰ ਹੈਗੇ ਆ, ਉਹਨਾਂ ਦੀ ਕੋਈ ਐਪਰੀਹੈਂਸ਼ਨ ਸੀਗੀ ਕਿ ਸਾਡੇ ਬੰਦੇ ਦੇ ਉੱਤੇ ਕੋਈ ਧੱਕਾ ਕੀਤਾ ਗਿਆ ਹੈਗਾ।
ਜੀ, ਜੀ।
ਤੇ ਉਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੇ ਆਪਣਾ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਸੀਗਾ, ਜਿਸ ਸੰਬੰਧੀ ਮੌਕੇ ਤੇ ਆਏ ਹੈਗੇ ਆ ਤੇ ਇਹਨਾਂ ਦੀ ਜੋ ਵੀ ਇਹਨਾਂ ਦੀ ਗੱਲਬਾਤ ਸੁਣੀ ਹੈਗੀ ਆ, ਜੋ ਇਹਨਾਂ ਨੇ ਕਿਹਾ ਕੁਛ ਇਲੀਗਲ ਕੰਮ ਜਿਹੜੇ ਇਹ ਕਹਿ ਰਹੇ ਆ ਵੀ ਮੇਰੇ ਘਰ ਦੇ ਬਾਹਰ ਕੋਈ ਰਾਡੀ ਦੁਕਾਨ ਬੰਦੇ ਨੇ ਖੋਲ੍ਹ ਲਈ ਜਾਂ ਕੋਈ ਹੋਰ ਕੋਈ ਇੱਕ ਸਿਲੰਡਰਾਂ ਵਾਲਾ ਹੈਗਾ ਕੋਈ, ਉਹ ਇਲੀਗਲ ਕੰਮ ਕਰ ਰਿਹਾ ਹੈਗਾ।
ਜੀ। ਹੂੰ। ਹਾਂਜੀ। ਜੀ।
ਉਹ ਇਹਨਾਂ ਨੂੰ ਮੈਂ ਸਵੇਰੇ ਗਿਆਰਾਂ ਵਜੇ ਬੁਲਾਇਆ ਆਪਣੇ ਕੋਲ ਤੇ ਇਹਨਾਂ ਨੂੰ ਪੁੱਛਿਆ ਹੈਗਾ ਵੀ ਤੁਸੀਂ ਦੱਸੋ ਵੀ ਤੁਹਾਡੀ ਕੀ ਜੋ ਵੀ ਤੁਹਾਡਾ ਤੁਸੀਂ ਕਹਿੰਦੇ ਹੋ ਗਲਤ ਕੰਮ ਕਰਦਾ, ਤੇ ਮੇਰੀ ਤੁਹਾਡੇ ਜਰੀਏ ਵੀ ਇਹੀ ਅਹ, ਅਹ, ਬੇਨਤੀ ਹੈਗੀ ਆ ਕਿ ਜਿਹੜਾ ਵੀ ਗਲਤ ਕੰਮ ਕਰਦਾ ਹੈਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ, ਕਾਨੂੰਨ ਤੋਂ ਉੱਤੇ ਕੋਈ ਨਹੀਂ ਹੈਗਾ।
ਹੂੰ। ਹੂੰ। ਹੂੰ।
ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੋਈ ਕੰਮ ਕਰਦਾ, ਕੋਈ ਸ- ਸਹੀ ਕੰਮ ਕਰਦਾ ਹੈਗਾ ਉਹ ਠੀਕ ਹੈਗਾ, ਜਿਹੜਾ ਕੋਈ ਇਲੀਗਲ ਕੰਮ ਕਰਦਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ।
ਜੀ।
ਔਰ ਬਾਕੀਆਂ ਨੂੰ ਸਵੇਰੇ ਗਿਆਰਾਂ ਵਜੇ ਮੈਂ ਸੱਦ ਲਿਆ, ਧਰਨਾ ਇਹਨਾਂ ਨੇ ਇੱਥੋਂ ਚੱਕ ਲਿਆ ਹੈਗਾ। ਔਰ ਜੋ ਵੀ ਇਹਨਾਂ ਦੀਆਂ ਕੋਈ ਜਾਇਜ਼ ਮੰਗਾਂ ਹੋਣਗੀਆਂ, ਜੇ ਕੋਈ ਹੋਊਗਾ ਵੀ ਹਾਂ ਵਾਕਈ ਹੀ ਜਾਇਜ਼ ਮੰਗਾਂ ਹੈਗੀਆਂ, ਉਹ ਅਸੀਂ ਦੇਖ ਕੇ ਉਹ ਤੇ ਜੋ ਬਣਦੀ ਹੋਊਗਾ ਉਹ ਕਰਾਂਗੇ।
ਜੀ। ਹੂੰ। ਸਰ, ਕੁਝ ਵੀਡੀਓ ਵੀ ਦਿਖਾਈਆਂ ਗਈਆਂ ਉਹਨਾਂ ਵੱਲੋਂ ਕਿ ਉਹਨਾਂ ਨੂੰ ਸਟਿੰਗ ਕੀਤੇ ਗਏ।
ਉਹ ਇਹਨਾਂ ਨੇ ਮੈਨੂੰ ਦੱਸਿਆ ਹੈਗਾ।
ਕੁਛ ਆਡੀਓ, ਕੁਛ ਵੀਡੀਓ ਵੀ ਦਿਖਾਈਆਂ ਗਈਆਂ ਸਰ।
ਉਹਦੇ ਵਿੱਚ ਕੁਝ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਸੀਗੇ ਜਿਹਨਾਂ ਉੱਤੇ ਵੀਡੀਓ ਵਗੈਰਾ
ਉਹ ਯਾਰ।
ਦੇਖੋ ਜੀ, ਉਹ ਉਹ ਮੈਂ ਤਾਂ ਦੇਖਿਆ ਨਹੀਂ ਗਿਆ।
ਇੱਥੇ ਦਿਖਾਈ ਗਈ। ਹਾਂਜੀ ਸਰ।
ਉਹ ਸਵੇਰੇ ਹੁਣ ਮੇਰੇ ਕੋਲ ਆਉਣਗੇ ਤੇ ਮੈਂ ਮੇਰੇ ਕੋਲ ਆਉਣਗੇ ਤੇ ਮੈਂ ਦਿਖਾਉਣਗੇ ਵੀ ਇਹ ਆਹ ਆਹ ਚੀਜ਼ਾਂ ਇੱਦਾਂ ਇੱਦਾਂ ਹੋਈਆਂ ਹੈਗੀਆਂ, ਉਹ ਹੁਣ ਦੀਆਂ ਹੈਗੀਆਂ, ਅੱਜ ਤੋਂ ਪਹਿਲਾਂ ਦੀਆਂ, ਛੇ ਮਹੀਨੇ ਸਾਲ ਦੇ ਪਹਿਲਾਂ ਦੀਆਂ, ਉਹਨੂੰ ਵੈਰੀਫਾਈ ਕਰਾਂਗੇ।
ਹੂੰ। ਜੀ।
ਵੈਰੀਫਾਈ ਕਰਕੇ ਜੇ ਜਿਹੜਾ ਬੰਦਾ ਦੋਸ਼ੀ ਹੋਊਗਾ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਹਾਲੇ ਸਰ, ਪਰਸੋਂ ਇੱਕ ਬੰਦਾ ਉੱਥੇ ਫੜਿਆ ਵੀ ਗਿਆ ਸੀ ਸਿਲੰਡਰ ਲੈਣ ਜਾਂਦੇ ਹੋਏ, ਵੀਡੀਓ ਵੀ ਇੱਕ ਆਈ ਸੀ, ਵਾਇਰਲ ਹੋਈ ਸੀਗੀ, ਪਰ ਉਹਨਾਂ ਤੇ ਕੋਈ ਕਾਰਵਾਈ ਹੋਈ ਸੀ ਸੋਨੂੰ ਸਿਲੰਡਰ?
ਉਹ ਤੇ ਪਰਚਾ ਦਰਜ ਕਰਤਾ ਜੀ, ਉਹ ਬੰਦਾ ਜਿਹੜਾ ਜਿਹੜਾ ਚੋਰ ਸੀ ਉਹ ਸਿਲੰਡਰ ਪਰਚਾ ਦਰਜ ਕਰਤਾ ਹੈਗਾ।
ਜੀ। ਠੀਕ ਹੈ ਜੀ।
ਬਾਕੀ ਉਹਦੇ ਤੋਂ ਹੀ ਗਾਂਹ ਇਹ ਗੱਲ ਤੁਰੀ ਹੈਗੀ ਆ, ਉਹ ਸਾਰੀ ਵੈਰੀਫਾਈ ਕਰ ਰਹੇ ਹਾਂ ਅਸੀਂ, ਜੋ ਵੀ ਜਿੱਦਾਂ ਵੀ ਹੋਊਗੀ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਹੂੰ। ਠੀਕ ਹੈ, ਧੰਨਵਾਦ।